ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਇਤਿਹਾਸ ਰਾਹੀਂ ਇੱਕ ਨਵੀਂ ਕਹਾਣੀ ਲੈ ਕੇ। ਇਹ ਕਹਾਣੀ ਹੈ ਇੱਕ ਮਿਡਲ ਕਲਾਸ ਮੁੰਡੇ ਦੀ ਜਿਸ ਦਾ ਨਾਮ ਹਰਮਨ ਸੀ, ਜੋ ਬਾਰ੍ਹਵੀਂ ਕਲਾਸ ਤੱਕ ਪਹਿਲੇ ਨੰਬਰ ਤੇ ਆ ਰਿਹਾ ਸੀ। ਕਮਾਲ ਦਾ ਬੱਚਾ ਸੀ, ਪੜ੍ਹਨ ਲਿਖਣ ਵਿੱਚ ਸਭ ਤੋਂ ਅੱਗੇ। ਪਰਿਵਾਰ ਨੂੰ ਉਸ ਤੇ ਮਾਣ ਸੀ। ਪਰਿਵਾਰ ਨੂੰ ਲੱਗਦਾ ਸੀ ਕਿ ਇਹ ਮੁੰਡਾ ਵੱਡਾ ਹੋ ਕੇ ਕੁਝ ਕਮਾਲ ਕਰੇਗਾ, ਸਾਡੀ ਜ਼ਿੰਦਗੀ ਬਦਲ ਦੇਵੇਗਾ। ਪਰ ਜਦੋਂ ਉਹ ਮੁੰਡਾ ਬਾਰ੍ਹਵੀਂ ਕਲਾਸ ਪਾਸ ਕਰਕੇ ਕਾਲਜ ਵਿੱਚ ਗਿਆ, ਉਸ ਦੀ ਜ਼ਿੰਦਗੀ ਹੀ ਬਦਲ ਗਈ। ਉਸ ਦੇ ਆਸ-ਪਾਸ ਅਜਿਹੇ ਦੋਸਤ ਆ ਗਏ ਜਿਨ੍ਹਾਂ ਨੇ ਉਸ ਨੂੰ ਵਿਗਾੜ ਕੇ ਰੱਖ ਦਿੱਤਾ। ਦੇਰ ਰਾਤ ਤੱਕ ਪਾਰਟੀ ਚੱਲਦੀ, ਘਰਦਿਆਂ ਤੋਂ ਝੂਠ ਬੋਲ ਕੇ ਪੈਸੇ ਮੰਗਵਾਉਣ ਲੱਗਿਆ ਸੀ। ਘਰ ਵਾਲਿਆਂ ਨੂੰ ਸਮਝ ਆ ਰਿਹਾ ਸੀ। ਉਹਨਾਂ ਨੇ ਹਰਮਨ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਹਰਮਨ ਨੇ ਕਿਹਾ ਕਿ ਮੈਨੂੰ ਕੁਝ ਨਾ ਕਹੋ, ਮੈਂ ਆਪਣੀ ਜ਼ਿੰਦਗੀ ਜਿਉਂ ਰਿਹਾ ਹਾਂ। ਘਰ ਵਾਲੇ ਵੀ ਚੁੱਪ ਹੋ ਗਏ, ਪਰ ਜਦੋਂ ਰਿਜ਼ਲਟ ਆਇਆ ਤਾਂ ਹਰਮਨ ਇੱਕ ਪੇਪਰ ਵਿੱਚੋਂ ਫੇਲ ਹੋ ਗਿਆ। ਇਹ ਗੱਲ ਹਰਮਨ ਦੇ ਦਿਲ ਤੇ ਲੱਗੀ ਕਿ ਜੋ ਮੁੰਡਾ ਬਾਰ੍ਹਵੀਂ ਤੱਕ ਪਹਿਲੇ ਨੰਬਰ ਤੇ ਆ ਰਿਹਾ ਸੀ, ਉਹ ਫੇਲ ਕਿਵੇਂ ਹੋ ਸਕਦਾ ਹੈ। ਫੇਲ ਹੋਣ ਵਾਲੀ ਗੱਲ ਉਸਦੇ ਦਿਮਾਗ ਤੇ ਇੰਨਾ ਅਸਰ ਕਰ ਗਈ ਕਿ ਘਰ ਵਿੱਚ ਬੰਦ ਹੋ ਗਿਆ। ਉਹ ਇੱਕ ਕਮਰੇ ਵਿੱਚ ਰਹਿਣ ਲੱਗਿਆ। ਘਰ ਵਾਲਿਆਂ ਨਾਲ ਗੱਲ ਕਰਨੀ ਬੰਦ ਕਰ ਦਿੱਤੀ, ਦੋਸਤਾਂ ਦੇ ਫੋਨ ਚੱਕਣੇ ਬੰਦ ਕਰ ਦਿੱਤੇ, ਬਾਹਰ ਆਉਣਾ ਜਾਣਾ ਬੰਦ ਕਰ ਦਿੱਤਾ। ਉਹ ਹੌਲੀ-ਹੌਲੀ ਡਿਪਰੈਸ਼ਨ ਦਾ ਸ਼ਿਕਾਰ ਹੋ ਰਿਹਾ ਸੀ। ਉਸ ਨੂੰ ਲੱਗ ਰਿਹਾ ਸੀ ਕਿ ਉਸ ਦੀ ਜ਼ਿੰਦਗੀ ਇੱਥੇ ਹੀ ਰੁਕ ਜਾਵੇਗੀ, ਸਭ ਖਤਮ ਹੋ ਜਾਵੇਗਾ। ਹਰਮਨ ਦੇ ਸਕੂਲ ਦੇ ਪ੍ਰਿੰਸੀਪਲ ਨੂੰ ਹਰਮਨ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਹਰਮਨ ਨੂੰ ਆਪਣੇ ਘਰ ਬੁਲਾਇਆ। ਹਰਮਨ ਮਨ੍ਹਾ ਨਹੀਂ ਕਰ ਪਾਇਆ ਕਿਉਂਕਿ ਉਸ ਦਾ ਪ੍ਰਿੰਸੀਪਲ ਦਾ ਸੱਦਾ ਸੀ। ਉਹ ਪ੍ਰਿੰਸੀਪਲ ਦੇ ਘਰ ਪਹੁੰਚਿਆ ਤੇ ਦੇਖਿਆ ਕਿ ਪ੍ਰਿੰਸੀਪਲ ਸਰ ਭੱਠੀ ਤੇ ਅੱਗ ਸੇਕ ਰਹੇ ਸਨ। ਹਰਮਨ ਨੂੰ ਉੱਥੇ ਜਾ ਕੇ ਬੈਠ ਗਿਆ। ਪ੍ਰਿੰਸੀਪਲ ਨੇ ਪੁੱਛਿਆ ਕਿ ਬੇਟਾ, ਕੀ ਹਾਲ ਚਾਲ ਹੈ? ਪਰ ਹਰਮਨ ਚੁੱਪ ਸੀ। ਕੁਝ ਦੇਰ ਦੋਨੋਂ ਚੁੱਪ ਰਹੇ। ਫਿਰ ਪ੍ਰਿੰਸੀਪਲ ਨੇ ਭੱਠੀ ਵਿੱਚੋਂ ਇੱਕ ਕੋਲਾ ਚੁੱਕ ਕੇ ਮਿੱਟੀ ਵਿੱਚ ਸੁੱਟ ਦਿੱਤਾ, ਜੋ ਕਿ ਹੌਲੀ-ਹੌਲੀ ਬੁਝ ਗਿਆ। ਇਹ ਦੇਖ ਕੇ ਹਰਮਨ ਕਹਿਣ ਲੱਗਿਆ ਕਿ ਸਰ, ਇਹ ਕੀ ਕੀਤਾ? ਚੰਗਾ ਭਲਾ ਉਹ ਕੋਲਾ ਜਲ ਰਿਹਾ ਸੀ, ਤੁਸੀਂ ਮਿੱਟੀ ਵਿੱਚ ਸੁੱਟ ਕੇ ਬੁਝਾ ਦਿੱਤਾ, ਬਰਬਾਦ ਕਰ ਦਿੱਤਾ। ਪ੍ਰਿੰਸੀਪਲ ਨੇ ਕਿਹਾ, ਬਰਬਾਦ ਕਿੱਥੇ ਕੀਤਾ? ਪ੍ਰਿੰਸੀਪਲ ਨੇ ਕੋਲੇ ਦਾ ਟੁਕੜਾ ਵਾਪਸ ਭੱਠੀ ਵਿੱਚ ਸੁੱਟ ਦਿੱਤਾ ਤੇ ਉਸ ਨੂੰ ਫਿਰ ਤੋਂ ਅੱਗ ਫੜ ਲਈ। ਪ੍ਰਿੰਸੀਪਲ ਨੇ ਕਿਹਾ, ਬੇਟਾ, ਕੁਝ ਸਮਝ ਆਇਆ? ਹਰਮਨ ਨੇ ਕਿਹਾ, ਨਹੀਂ। ਤਾਂ ਪ੍ਰਿੰਸੀਪਲ ਨੇ ਕਿਹਾ, ਮੈਂ ਇਹੀ ਸਮਝਾਉਣ ਲਈ ਤੈਨੂੰ ਇੱਥੇ ਬੁਲਾਇਆ ਹੈ। ਤੂੰ ਵੀ ਇਸ ਕੋਲੇ ਦੀ ਤਰ੍ਹਾਂ ਹੈ। ਤੂੰ ਵੀ ਜਦੋਂ ਗਲਤ ਦੋਸਤਾਂ ਦੀ ਸੰਗਤ ਵਿੱਚ, ਮਤਲਬ ਮਿੱਟੀ ਵਿੱਚ ਗਿਆ ਤਾਂ ਕੋਲੇ ਦੀ ਤਰ੍ਹਾਂ ਬੁਝ ਗਿਆ। ਤੂੰ ਵੀ ਵਾਪਸ ਆ ਕੇ ਜਲ ਸਕਦਾ ਹੈ, ਬਸ ਭੱਠੀ ਵਿੱਚ ਵਾਪਸ ਆਉਣਾ ਪੈਣਾ ਹੈ, ਆਪਣੇ ਦੋਸਤ ਬਦਲਣੇ ਪੈਣਗੇ। ਬਸ ਇੰਨੀ ਹੀ ਗੱਲ ਤੈਨੂੰ ਸਮਝਾਉਣਾ ਚਾਹੁੰਦਾ ਸੀ। ਹਰਮਨ ਨੂੰ ਸਾਰੀ ਗੱਲ ਸਮਝ ਆ ਗਈ ਤੇ ਉਸ ਦੀ ਜ਼ਿੰਦਗੀ ਬਦਲ ਗਈ। ਆਪਣੇ ਵਿੱਚੋਂ ਵੀ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਹਨ, ਸਿਰਫ ਤੇ ਸਿਰਫ ਇੱਕ ਘਟਨਾ ਕਰਕੇ। ਹੋ ਸਕਦਾ ਹੈ ਤੁਸੀਂ ਜ਼ਿੰਦਗੀ ਦੇ ਕਿਸੇ ਮੋੜ ਤੇ ਫੇਲ ਹੋ ਗਏ ਹੋਵੋ, ਲੱਗ ਰਿਹਾ ਹੋਵੇਗਾ ਕਿ ਸਭ ਕੁਝ ਬਰਬਾਦ ਹੋ ਗਿਆ ਹੈ, ਇਸ ਤੋਂ ਅੱਗੇ ਕੁਝ ਨਹੀਂ ਹੋ ਸਕਦਾ। ਕਿਸੇ ਨੂੰ ਸਹੀ ਕਿਸੇ ਨੇ ਸਹੀ ਕਿਹਾ ਹੈ, ਜ਼ਿੰਦਗੀ ਚੱਲਦੀ ਰਹਿੰਦੀ ਹੈ, ਇਸ ਲਈ ਤੁਸੀਂ ਵੀ ਚੱਲਦੇ ਰਹੋ, ਸਭ ਕੁਝ ਵਧੀਆ ਹੋਵੇਗਾ, ਇਹ ਵਿਸ਼ਵਾਸ ਰੱਖੋ।
ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।